NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ, ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਜੰਗ ਸ਼ੁਰੂ ਕੀਤੀ ਹੈ, ਇਹ ਜਿਸ ਤਹਿਤ ਲੋਕਾਂ ਨੂੰ ਨਸ਼ਿਆਂ ਵਿਰੁੱਧ ਵੱਖ-ਵੱਖ ਤਰੀਕਿਆਂ ਨਾਲ ਜਾਗਰੂਕ ਕਰਨ ਦੇ ਯਤਨ ਕੀਤੇ ਜਾ ਰਹੇ ਹਨ। ਕਦੇ ਨਾਟਕ ਰਾਹੀਂ, ਕਦੇ ਸੀਐਮ ਟੀਮ ਦੀਆਂ ਰੈਲੀਆਂ ਰਾਹੀਂ, ਕਦੇ ਪੰਜਾਬੀ ਜਾਗੋ, ਨਸ਼ਾ ਛੱਡੋ, ਯੋਗਾ ਕਰੋ, ਸਿਹਤਮੰਦ ਰਹੋ ਆਦਿ ਨਾਅਰਿਆਂ ਰਾਹੀਂ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਸੀ ਐਮ ਦੀ ਯੋਗਸ਼ਾਲਾ ਦੇ ਵਿੱਚ ਕੰਮ ਕਰ ਰਹੇ ਸਿਖਲਾਈ ਪ੍ਰਾਪਤ ਯੋਗਾ ਟ੍ਰੇਨਰਾਂ ਰਾਹੀਂ ਵੱਖ-ਵੱਖ ਥਾਵਾਂ ਤੇ ਯੋਗਾ ਕਲਾਸਾਂ ਚਲਾ ਰਹੀ ਹੈ, ਜਿਸ ਕਾਰਨ ਸਮਾਜ ਦੇ ਲੋਕ ਚੰਗੀ ਸਿਹਤ ਦੇ ਨਾਲ-ਨਾਲ ਆਪਣੇ ਜੀਵਨ ਦੀ ਕੁਸ਼ਲਤਾ ਵਿੱਚ ਵਾਧਾ ਦੇਖ ਸਕਦੇ ਹਨ। ਹਾਲ ਹੀ ਵਿੱਚ ਜਦੋਂ ਜ਼ਿਲ੍ਹਾ ਕੋਆਰਡੀਨੇਟਰ ਚੰਦਨ ਕੁਮਾਰ ਸਤਿਆਰਥੀ ਨਿਰੀਖਣ ਦੌਰਾਨ ਵੱਡੀ ਹੈਬੋਵਾਲ ਰੋਜ਼ ਗਾਰਡਨ ਲੁਧਿਆਣਾ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਲੰਬੇ ਸਮੇਂ ਤੋਂ ਵੱਖ-ਵੱਖ ਥਾਵਾਂ ਤੇ ਮੁਫਤ ਸੀਐਮਡੀ ਯੋਗਸ਼ਾਲਾ ਕਲਾਸਾਂ ਲਗਾਈਆਂ ਜਾ ਰਹੀਆਂ ਹਨ, ਜਿਸ ਨਾਲ ਲੋਕਾਂ ਨੂੰ ਸਿਹਤ ਲਾਭ ਮਿਲ ਰਿਹਾ ਹੈ ਅਤੇ ਨਾਲ ਹੀ ਲੋਕਾਂ ਵਿੱਚ ਆਪਸੀ ਸਦਭਾਵਨਾ ਤੇ ਭਾਈਚਾਰੇ ਦੀ ਭਾਵਨਾ ਵੀ ਵੱਧ ਰਹੀ ਹੈ ਅਤੇ ਉਹਨਾਂ ਨੂੰ ਸਿਹਤ ਲਾਭ ਵੀ ਮਿਲ ਰਿਹਾ ਹੈ। ਸ਼ਕਤੀ ਸੈਣੀ ਵੱਲੋਂ ਵੱਖ-ਵੱਖ ਥਾਵਾਂ ਤੇ ਯੋਗਾ ਕਲਾਸਾਂ ਲਗਾਈਆਂ ਜਾ ਰਹੀਆਂ ਹਨ, ਜਿਵੇਂ ਕਿ ਰੋਜ਼ ਗਾਰਡਨ, ਹੈਬੋਵਾਲ, ਪ੍ਰੇਮ ਨਗਰ ਪਾਰਕ, ਘੁਮਾਰ ਮੰਡੀ, ਵੱਖ-ਵੱਖ ਥਾਵਾਂ ਤੇ ਕਲਾਸਾਂ ਲਗਾਈਆਂ ਜਾਂਦੀਆਂ ਹਨ। ਜਦੋਂ ਅਸੀਂ ਇੱਥੇ ਆਉਣ ਵਾਲੇ ਲੋਕਾਂ ਨਾਲ ਗੱਲ ਕੀਤੀ ਤਾਂ ਸਾਨੂੰ ਉਹਨਾਂ ਤੋਂ ਪਤਾ ਲੱਗਾ ਕਿ ਲੋਕਾਂ ਨੂੰ ਬਹੁਤ ਸਾਰੇ ਸਿਹਤ ਲਾਭ ਹੋ ਮਿਲ ਰਹੇ ਹਨ। ਮੀਨਾ ਵਾਂਗ ਮੀਨੂ ਜੀ ਅਤੇ ਮੋਨਿਕਾ ਗੁਪਤਾ ਜੀ ਦਾ ਸਰਵਾਈਕਲ ਠੀਕ ਹੋ ਗਿਆ ਤੇ ਵੈਰੀਕੋਜ਼ ਨਾੜੀਆਂ ਦੀ ਸਮੱਸਿਆ ਠੀਕ ਹੋ ਗਈ ਹੈ। ਪਹਿਲਾਂ ਉਹ ਸੌਂ ਨਹੀਂ ਸਕਦੀ ਸੀ, ਹੁਣ ਉਹ ਸੌਂ ਸਕਦੀ ਹੈ। ਸ਼ਿਵਾਨੀ ਜੀ ਦਾ ਤਣਾਅ ਅਤੇ ਜ਼ਿਆਦਾ ਸੋਚ ਠੀਕ ਹੋ ਗਈ ਹੈ। ਸੋਨੀਆ ਜੀ, ਸੀਮਾ ਜੀ, ਨਿਧੀ ਜੀ, ਪੂਨਮ ਮੋਦਗਿਲ ਜੀ, ਨੀਤੂ ਜੀ, ਆਸ਼ਾ ਜੀ, ਅੰਜੂ ਜੀ ਨੇ ਮੋਟਾਪਾ ਘਟਾ ਲਿਆ ਹੈ। ਨਿਧੀ ਜੀ ਦਾ ਥਾਇਰਾਇਡ ਠੀਕ ਹੋ ਗਿਆ ਹੈ। ਮੰਨੂ ਜੀ, ਮੰਨੂ ਜੈਨ ਜੀ ਦੀ ਪਿੱਠ ਦਰਦ ਠੀਕ ਹੋ ਗਿਆ ਹੈ, ਸਰਵਾਈਕਲ ਠੀਕ ਹੋ ਗਿਆ ਜਾਂ ਰੇਖਾ ਜੀ ਦਾ ਸਰਵਾਈਕਲ ਠੀਕ ਹੋ ਗਿਆ, ਭਾਰ ਘਟ ਗਿਆ ਹੈ। ਪਹਿਲਾਂ ਉਹ ਸੌਂ ਨਹੀਂ ਸਕਦੀ ਸੀ, ਹੁਣ ਉਹ ਠੀਕ ਹੋ ਗਿਆ ਹੈ। ਨਰਿੰਦਰ ਕੌਰ ਦਾ ਸਰਵਾਈਕਲ ਠੀਕ ਹੋ ਗਿਆ, ਭਾਰ ਘਟ ਗਿਆ ਹੈ, ਸਰੀਰ ਲਚਕੀਲਾ ਹੋ ਗਿਆ। ਰਾਜਵਿੰਦਰ ਦਾ ਭਾਰ ਘਟ ਗਿਆ ਹੈ। ਅਨੂ ਜੀ ਦਾ ਸਰਵਾਈਕਲ ਠੀਕ ਹੋ ਗਿਆ ਹੈ। ਮਨਜੀਤ ਜੀ ਦਾ ਭਾਰ ਘਟ ਗਿਆ ਹੈ, ਉਹ ਪਹਿਲਾਂ ਨਾਲੋਂ ਜ਼ਿਆਦਾ ਖੁਸ਼ ਮਹਿਸੂਸ ਕਰਦੀ ਹੈ। ਪਿੱਠ ਦਾ ਦਰਦ ਠੀਕ ਹੋ ਗਿਆ ਹੈ। ਸਵਿਤਾ ਸ਼ਰਮਾ ਜੀ, ਅੰਕਿਤਾ ਜੀ, ਭੁਪਿੰਦਰ ਜੀ, ਅਨੂ ਜੀ ਪਹਿਲਾਂ ਨਾਲੋਂ ਜ਼ਿਆਦਾ ਸਰਗਰਮ ਹਨ। ਪਿੱਠ ਦਰਦ ਅਤੇ ਗੋਡਿਆਂ ਦੀਆਂ ਸਮੱਸਿਆਵਾਂ ਵੀ ਠੀਕ ਹੋ ਗਈਆਂ ਹਨ। ਕਵਿਤਾ ਜੀ ਨੂੰ ਪਹਿਲਾਂ ਬੀਪੀ ਦੀ ਸਮੱਸਿਆ ਸੀ, ਪਰ ਹੁਣ ਠੀਕ ਹੋ ਗਈ ਹੈ। ਕ੍ਰਿਸ਼ਨਾ ਜੀ ਦੀ ਸ਼ੂਗਰ ਦੀ ਸਮੱਸਿਆ ਠੀਕ ਹੋ ਗਈ ਹੈ। ਸ਼ਿਵਾਨੀ ਜੀ ਪਹਿਲਾਂ ਤਣਾਅ ਤੋਂ ਪੀੜਤ ਸਨ, ਪਰ ਹੁਣ ਠੀਕ ਹੋ ਗਏ ਹਨ। ਟਿੰਕੀ ਜੀ ਪਹਿਲਾਂ ਯੂਰਿਨ ਇਨਫੈਕਸ਼ਨ ਤੋਂ ਪੀੜਤ ਸਨ, ਪਰ ਹੁਣ ਉਹ ਠੀਕ ਹੋ ਗਏ ਹਨ, ਸਰੀਰ ਲਚਕਦਾਰ ਹੋ ਗਿਆ ਹੈ। ਰਵੀ ਜੀ ਦਾ ਪਿੱਠ ਦਰਦ ਠੀਕ ਹੋ ਗਿਆ ਹੈ। ਮੋਟਾਪੇ ਵਿੱਚ ਸਕਾਰਾਤਮਕ ਨਤੀਜੇ ਦੇਖੇ ਗਏ ਹਨ। ਆਰਤੀ ਜੀ ਨੇ ਪਿੱਠ ਦਰਦ ਤੇ ਐਸਿਡ, ਤਣਾਅ, ਬੀਪੀ, ਭਾਰ ਘਟਾਉਣ ਦੀਆਂ ਸਮੱਸਿਆਵਾਂ ਵਿੱਚ ਲਾਭ ਦੇਖੇ ਹਨ। ਗੀਤਾਂਜਲੀ ਜੀ, ਸਲੋਨੀ ਆਨੰਦ ਜੀ ਦੀ ਪੀਸੀਓਡੀ ਦੀ ਸਮੱਸਿਆ ਅਤੇ ਮੋਟਾਪਾ ਘਟ ਗਿਆ ਹੈ। ਸਾਰਿਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕੀਤਾ ਤੇ ਹਮੇਸ਼ਾ ਯੋਗਾ ਕਲਾਸਾਂ ਜਾਰੀ ਰੱਖਣ ਦੀ ਅਪੀਲ ਕੀਤੀ।